ਦਾ ਮਾਨਸਿਕ ਤਵਾਜ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਹਿੱਲਿਆ ਹੋਇਆ। ਸਾਰੇ ਕਿਸਾਨ ਲਹਿਰ ਜੋਗੇ ਤਾਂ ਜਿੰਨੇ ਸਿਆਣੇ ਹੈ ਨਹੀਂ ਕਿ ਜੇ ਭਾਜਪਾ ਨੇ ਦਿੱਲੀ ਨਹੀਂ ਵੜਨ ਦਿੱਤਾ ਤੇ ਭਾਜਪਾ ਪੰਜਾਬ ਦੇ ਪਿੰਡਾਂ 'ਚ ਕਿੰਨਾ ਕੁ ਵੜੀ ਸੀ। ਬਸ ਉਸੇ ਫੈਸਲੇ ਦੀ ਫੋਟੋ ਸਟੇਟ ਕਰਕੇ ਦੇਣ ਆਏ ਆ ਤੈਨੂੰ ਕਿ ਉਹ ਪੜ੍ਹ ਲਿਓ ਜੀ, ਅਮਲ ਦੇਖ ਲਿਓ ਜੀ ਕੀ ਹੋਇਆ ਸੀਗਾ। ਤੇ ਭਾਜਪਾ ਨੂੰ ਇੱਕ ਐਡਾ ਵੱਡਾ ਸਾਰਾ ਆਂਡਾ ਦੇ ਕੇ, ਜਿਹੜਾ ਕਿ ਹਰ ਗੱਲ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਹੇਵ ਜਿਹੜਾ ਟ੍ਰੈਫਿਕ ਹੌਲਦਾਰ ਹੁੰਦਾ ਵੀ ਟ੍ਰੈਫਿਕ ਰੋਕਦੇ, ਟ੍ਰੈਫਿਕ ਰੋਕਦੇ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਖੁੱਲ੍ਹੀ ਚੁਣੌਤੀ ਦਿੰਦੇ ਆ ਕਿ ਇਹ ਦੱਸੋ ਵੀ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ 'ਚ ਕਿੰਨੇ ਵਾਰੀ ਟ੍ਰੈਫਿਕ ਰੋਕਿਆ ਤੇ ਉਹਦੀ ਪਾਰਟੀ ਨੇ ਕਿੰਨੇ ਵਾਰੀ ਰੋਡ ਸ਼ੋਅ ਕਰਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਣਾ ਹੈਗਾ ਦੁੱਭਰ ਹਨਾ। ਇਹ ਚੌਂਕੀ ਹੋਵੇ, ਸਿਕਿਉਰਿਟੀ ਇਹਨਾਂ ਦੀ ਐਮਐਲਏਜ਼ ਦੀ ਵਧਾਉਣੀ ਚਾਹੀਦੀ ਹੈਗੀ ਆ, ਕਿਉਂਕਿ ਇਹਨਾਂ ਦੇ ਐਮਐਲਏਜ਼ ਨੂੰ ਖਤਰਾ ਜਿਹੜਾ ਹੈਗਾ ਉਹ ਪੰਜਾਬ ਦੇ ਆਪਣੇ ਲੀਡਰ ਤੋਂ ਬਣਿਆ ਹੋਇਆ, ਉਹ ਇਹਨਾਂ ਵਾਸਤੇ ਲਗਾਤਾਰ ਖਤਰਾ ਜਿਹੜਾ ਹੈਗਾ ਵਧਾ ਰਿਹਾ, ਜਿਹੜਾ ਸੀਗਾ ਉਹ ਤੋਰਿਆ। ਇਹ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਵੀ ਇਹ ਵਿਕਾਸ ਦੇ ਵਿਰੋਧੀ ਆ। ਅਸੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਵਿਕਾਸ ਨਹੀਂ ਵਿਨਾਸ਼ ਆ, ਇਹ ਅਸੀਂ ਵਿਨਾਸ਼ ਦੇ ਵਿਰੋਧੀ ਆ।
ਰਜਿੰਦਰ ਜੀ, 5 ਤਰੀਕ ਨੂੰ ਤੁਸੀਂ ਚੰਡੀਗੜ੍ਹ ਜਾ ਕੇ ਧਰਨਾ ਲਾਉਣਾ ਸੀ, ਉਹ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਲੱਗਣ ਨਹੀਂ ਦਿੱਤਾ। ਹੁਣ ਤੁਸੀਂ ਐਮਐਲਏਆਂ ਦੇ ਘਰਾਂ ਮੂਹਰੇ ਧਰਨੇ ਲਾ ਲਏ ਨੇ। ਉਹਨਾਂ ਧਰਨਿਆਂ ਦਾ ਵੱਧ ਪੰਜਾਬ ਸਰਕਾਰ ਨੂੰ ਨੁਕਸਾਨ ਸੀ ਜਾਂ ਇਹਨਾਂ ਦਾ ਵੱਧ ਨੁਕਸਾਨ ਹੈ, ਤੇ ਤੁਹਾਨੂੰ ਕਿਸ ਚੀਜ਼ ਤਰ੍ਹਾਂ ਫਾਇਦਾ?
ਦੇਖੋ, ਅਸੀਂ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਹੈਗਾ ਕਰ ਰਹੇ ਹੈਗੇ ਆ। 5 ਤਰੀਕ ਨੂੰ ਚੰਡੀਗੜ੍ਹ ਹੈ ਜਿਹੜਾ ਧਰਨਾ ਪ੍ਰਦਰਸ਼ਨ, ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਮੀਟਿੰਗ ਬੁਲਾ ਕੇ ਜਿਸ ਤਰ੍ਹਾਂ ਕਿਸਾਨ ਆਗੂ ਨੂੰ ਅਪਮਾਨਿਤ ਕੀਤਾ ਔਰ ਪੰਜਾਬੀਅਤ ਨੂੰ ਕਲੰਕਿਤ ਕੀਤਾ। ਪੰਜਾਬੀ ਘਰ ਆਏ ਬੰਦੇ ਨੂੰ ਆਪਣਾ ਜਿਹੜਾ ਹੈਗਾ ਰੱਬ ਮੰਨਦੇ ਆ, ਇੰਨੀ ਮਹਿਮਾਨ ਨਵਾਜੀ ਪੰਜਾਬੀਆਂ ਦੀ, ਤੇ ਪਰ ਕਿਸ ਤਰ੍ਹਾਂ ਪੰਜਾਬੀਅਤ ਵਾਲੇ ਜਿਹੜੇ ਗੁਣ ਤੋਂ ਕੋਰੇ ਆ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ। ਤੇ ਦੂਸਰਾ ਜਿਸ ਤਰ੍ਹਾਂ ਨੇ ਧਮਕੀ ਦਿੱਤੀ ਆ, ਉਹ ਧਮਕੀ ਦਾ ਹੁਣ ਇੱਕ ਪੂਰੀ ਤਰਤੀਬ ਆ ਕਿ ਜਿਸ ਤਰ੍ਹਾਂ ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਸਰਕਾਰ ਨੂੰ ਇਹ ਕਿਹਾ ਕਿ ਤੁਹਾਡੀ ਖੇਤੀ ਮੰਡੀ ਤੱਕ ਸਾਡੀ ਪਹੁੰਚ ਹੋਣੀ ਚਾਹੀਦੀ ਆ ਤੇ ਉਹ ਰਸਤੇ 'ਚ ਕੋਈ ਅੜਿੱਕਾ ਜਿਹੜਾ ਨਹੀਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਸੇਬ, ਬਦਾਮ, ਅਖਰੋਟ ਤੇ ਜਿਹੜੀ ਇੰਪੋਰਟ ਡਿਊਟੀ ਹੁੰਦੀ ਸੀ ਪਹਿਲਾਂ ਭਾਰਤ ਸਰਕਾਰ ਨੇ ਬਹੁਤ ਘਟਾਈ ਹੋਈ ਆ, ਤੇ ਉਹਦੇ ਕਰਕੇ ਸਾਡਾ ਪਹਿਲਾਂ ਹੀ ਇੱਥੋਂ ਦਾ ਕਿਸਾਨ ਜਿਹੜਾ ਹੈਗਾ ਉਹ ਸੇਬ ਪੈਦਾ ਕਰਨ ਵਾਲਾ, ਉਹ ਜਿਹੜਾ ਹੈਗਾ ਉਹ ਬਾਕੀ ਚੀਜ਼ਾਂ ਪੈਦਾ ਕਰਨ ਵਾਲਾ ਨੁਕਸਾਨਿਆ ਜਾ ਰਿਹਾ। ਦਾਲਾਂ ਪਹਿਲਾਂ ਵੱਡੇ ਪੱਧਰ ਤੇ ਆ ਰਹੀਆਂ ਨੇ, ਹੁਣ ਜੇਕਰ ਬਾਹਰੋਂ ਵੱਡੀ ਪੱਧਰ ਤੇ ਸਮਾਨ ਆਉਣਾ ਔਰ ਸਪਸ਼ਟ ਕਹਿਤਾ ਡੋਨਾਲਡ ਟਰੰਪ ਨੇ ਕਿ ਐਗਰੀਕਲਚਰ ਮਾਰਕੀਟਿੰਗ ਤੱਕ ਸਾਡੀ ਐਕਸੈਸ ਹੋਣੀ ਚਾਹੀਦੀ ਹੈ, ਤਾਂ ਇਹਦਾ ਮਤਲਬ ਆ ਕਿ ਗੱਲ ਤਾਂ ਲੁਕੀ ਛਿਪੀ ਨਹੀਂ ਰਹਿ ਗਈ। ਔਰ ਮੋਦੀ ਸਾਹਿਬ ਉਹਦੀ ਹਾਂ 'ਚ ਹਾਂ ਮਿਲਾ ਰਹੇ ਹੈਗੇ ਆ, ਔਰ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਆ ਅਮਿਤ ਸ਼ਾਹ ਤੇ ਮੋਦੀ ਦੇ ਭਗਵੰਤ ਮਾਨ ਨੇ ਕਿਸਾਨ ਲਹਿਰ ਤੇ ਹਮਲਾ ਬੋਲਿਆ, ਕਿਉਂਕਿ ਕਾਰਪੋਰੇਟ ਨੇ ਕਿਹਾ ਕਿ ਸਾਡੇ ਰਾਹ 'ਚ ਕੋਈ ਅੜਿੱਕਾ ਨਹੀਂ ਹੋਣਾ ਚਾਹੀਦਾ। ਟਰੰਪ ਨੇ ਸ਼ਰੇਆਮ ਕਹਿਤਾ। ਪਹਿਲਾਂ ਇਹ ਸੀਗਾ ਕਿ ਸਰਕਾਰਾਂ ਕਾਰਪੋਰੇਟ ਲਈ ਕੰਮ ਕਰਦੀਆਂ ਸੀ, ਪਰ ਇੱਕ ਪਰਦਾ ਹੁੰਦਾ ਸੀ। ਇਹ ਪਰਦਾ ਤਾਂ ਹੁਣ ਸਾਈਡ ਤੇ ਹੋ ਹੀ ਜਾਂਦਾ। ਐਲਨ ਮਸਕ ਕਿਵੇਂ ਟਰੰਪ ਚਲਾ ਰਿਹਾ, ਅੰਬਾਨੀ ਅਡਾਨੀ ਕਿਵੇਂ ਮੋਦੀ ਨੂੰ ਚਲਾ ਰਹੇ ਆ, ਨੰਗੇ ਚਿੱਟੇ ਰੂਪ 'ਚ ਸਭ ਕੁਝ ਜਿਹੜਾ ਹੈਗਾ ਉਹ ਹੋ ਰਿਹਾ ਹੈਗਾ। ਉਹਨੇ ਕਿਹਾ ਅੜਿੱਕਾ ਹਟਾਓ, ਅੜਿੱਕਾ ਕੀ ਆ? ਹੁਣ ਅਸੀਂ ਕੋਈ 50-50 ਫੁੱਟ ਉੱਚੀਆਂ ਕੰਧਾਂ ਤਾਂ ਖੇਤੀ ਜ਼ਮੀਨਾਂ ਵਾਲੇ ਕੀਤੀਆਂ ਨਹੀਂ ਹੋਈਆਂ, ਨਾ ਕੰਡਿਆਲੀ ਤਾਰ ਲਾ ਕੇ ਬਿਜਲੀ ਛੱਡੀ ਆ। ਅੜਿੱਕਾ ਤਾਂ ਖੇਤੀ ਨੂੰ ਬਚਾਉਣ 'ਚ ਕਿਸਾਨ ਲਹਿਰ ਆ, ਤੇ ਉਹ ਕਿਸਾਨ ਲਹਿਰ ਦਾ ਆਧਾਰ ਪੰਜਾਬ ਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਕਾਰਪੋਰੇਟ ਦਾ ਜਿਹਨੂੰ ਕਹਿੰਦੇ ਹੈਗੇ ਆ, ਮਤਲਬ ਜਿਹਨੂੰ ਕਹਿੰਦੇ ਚਾਕਰ ਬਣਦਿਆਂ ਹੋਇਆ, ਉਹਨਾਂ ਦਾ ਕੂਕਰ ਬਣਦਿਆਂ ਹੋਇਆ, ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ ਹੱਲਾ ਬੋਲਿਆ, ਸਾਰਾ ਕੁਝ ਉਹਦੇ 'ਚ ਆ। ਇਹ ਠੀਕ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਮਾਨਸਿਕ ਸਥਿਤੀ ਠੀਕ ਨਹੀਂ ਹੈਗੀ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭੇਜਣ ਦੀ ਜ਼ਰੂਰਤ ਹੈਗੀ ਆ, ਮਾਨਸਿਕ ਸੰਤੁਲਨ ਉਹਨਾਂ ਦਾ ਹਿੱਲਿਆ ਹੋਇਆ। ਪਰ ਦੂਸਰਾ ਜਿਹੜਾ ਕਾਰਪੋਰੇਟ ਦਾ ਏਜੰਡਾ ਹੈ ਦੀ ਦਿੱਲੀ ਦੀ ਤੇ ਦਿੱਲੀ ਤੋਂ ਹਿੱਲਦੀ ਆ ਚੰਡੀਗੜ੍ਹ ਦੀ, ਤੇ ਚੰਡੀਗੜ੍ਹ 'ਚ ਮੁੱਖ ਮੰਤਰੀ ਬੈਠਾ, ਇਹ ਸਾਰੀ ਐਕਸਰਸਾਈਜ਼ ਉਹਦੇ ਕਹਿਣ ਤੇ ਕੀਤੀ ਜਾ ਰਹੀ ਆ। ਪਰ ਅਸੀਂ ਆਪਣੀ ਖੇਤੀ ਨੂੰ ਬਚਾਉਣ ਲਈ ਔਰ ਆਪਣਾ ਜਿਹੜਾ ਕਰਨ ਦਾ ਅਧਿਕਾਰ ਹੈਗਾ, ਹੱਕ ਦੀ ਆਵਾਜ਼ ਬੁਲੰਦ ਕਰਨ ਦਾ ਅਧਿਕਾਰ ਹੈਗਾ, ਉਹ ਨਹੀਂ ਗਵਾਉਣਾਗਾ। ਇਹ ਕਹਿਣ ਹੀ ਅੱਜ ਪੰਜਾਬ ਦੇ ਸਾਰੇ ਐਮਐਲਏਜ਼ ਨੂੰ ਆਏ ਆ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਸਮਝਾਓ, ਸੁਧਾਰੋ, ਉਹਨਾਂ ਦਾ ਢੁਕਵਾਂ ਇਲਾਜ ਕਰਵਾਓ। ਅਸੀਂ ਜੇ ਤੁਸੀਂ ਇਹ ਵਿਰੋਧਤਾਈ ਨੂੰ ਤਿੱਖੀ ਕਰਨਾ ਹੈਗਾ ਤੇ ਸਿੱਲੀ ਸਿੱਲੀ ਹਵਾ ਇੱਕ ਹਲਕੇ ਚ ਨਹੀਂ, ਫਿਰ 94 ਹਲਕਿਆਂ ਦੇ ਵਿੱਚੋਂ ਆਊਗੀ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਟਰੰਪ ਤੇ ਮੋਦੀ ਦੀ ਹਮਾਇਤ ਦੇ ਵਿੱਚ ਤੁਹਾਨੂੰ ਦਬਾਉਣ ਲੱਗੀ ਆ, 5 ਤਰੀਕ ਨੂੰ ਦਬਾਉਣ ਦਾ ਯਤਨ ਕੀਤਾ, ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਸਾਨ ਲਹਿਰ ਦਬ ਰਹੀ ਆ ਜਾਂ ਉੱਠ ਰਹੀ ਆ?
ਦੇਖੋ, ਕੋਈ ਵੀ ਜਦੋਂ ਸਰਕਾਰ ਲੋਕਾਂ ਤੇ ਚੜ੍ਹ ਕੇ ਆਉਂਦੀ ਹੈ, ਲੋਕਾਂ ਨੂੰ ਉਹ ਕਿਉਂ ਸਰਕਾਰ ਚੜ੍ਹ ਕੇ ਆਈ ਉਹਨੂੰ ਸਮਝਣ ਲੱਗਿਆ ਤੇ ਉਹਦੇ ਹਮਲੇ ਦਾ ਮਤਲਬ ਟਾਕਰਾ ਕਰਨ ਲਈ ਮਾਨਸਿਕ ਤੌਰ ਤੇ ਤਿਆਰ ਹੁੰਦਿਆਂ ਇੱਕ ਸਮਾਂ ਚਾਹੀਦਾ, ਘੱਟ ਚਾਹੀਦਾ ਜਾਂ ਵੱਧ ਚਾਹੀਦਾ, ਪਰ ਸਮਾਂ ਜਿਹੜਾ ਹੈਗਾ ਉਹ ਚਾਹੀਦਾ ਹੈਗਾ। ਤੇ ਉਹ ਪੰਜਾਬ ਦੀ ਕਿਸਾਨ ਲਹਿਰ ਨੂੰ ਪਰਸੋਂ ਦੀ ਬਹੁਤ ਸਾਰੇ ਆਮ ਲੋਕਾਂ 'ਚ ਪਿੰਡਾਂ 'ਚ ਚਰਚਾ, ਜਦੋਂ ਟਰੰਪ ਦਾ ਬਿਆਨ ਸਾਹਮਣੇ ਆਇਆ, ਸੰਯੁਕਤ ਕਿਸਾਨ ਮੋਰਚੇ ਨੇ ਤੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਨੰਗੇ ਚਿੱਟੇ ਰੂਪ 'ਚ ਗੱਲ ਉਹਨਾਂ ਨੂੰ ਜਿਹੜੀ ਹੈਗੀ ਆ ਉਹ ਸਮਝ ਆ ਰਹੀ ਆ। ਕਿਸਾਨ ਪਹਿਲਾਂ ਵੀ ਲੋਕਾਂ ਨੂੰ ਸਮਝਾਉਂਦੀਆਂ ਰਹੀਆਂ, ਗਾਂਹ ਵੀ ਸਮਝਾਉਂਦੀਆਂ ਰਹਿਣਗੀਆਂ। ਜਦੋਂ ਲੋਕ ਜਿਹੜੇ ਮਸਲੇ ਤੇ ਹੁੰਗਾਰਾ ਦਿੰਦੇ ਆ, ਉਹੀ ਮਸਲਾ ਫਿਰ ਜਿਹੜਾ ਹੈਗਾ ਸਿਰੇ ਹੈਗਾ ਉਹ ਲੱਗਦਾ ਹੈਗਾ। ਪਰ ਪੰਜਾਬ ਸਰਕਾਰ ਜਿਹੜਾ ਕਿਸਾਨ ਲਹਿਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਇਹਦੇ 'ਚ ਉਹ ਬਿਲਕੁਲ ਕਾਮਯਾਬ ਜਿਹੜੀ ਆ ਉਹ ਨਹੀਂ ਹੋਵੇਗੀ।
ਜਿਸ ਤਰ੍ਹਾਂ ਤੁਸੀਂ ਅੱਜ ਐਮਐਲਏ ਦੇ ਘਰਾਂ ਅੱਗੇ ਧਰਨੇ ਲਾਏ ਆ, ਤੇ ਇਹਦੇ ਰਾਹੀਂ ਤੁਸੀਂ ਪੰਜਾਬ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹਨਾਂ ਧਰਨਿਆਂ ਦਾ ਕੀ ਮਕਸਦ ਹੈ?
ਇਹ ਦੱਸਣਾ, ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਜੇ ਭਾਜਪਾ ਨੇ ਦਿੱਲੀ ਨਹੀਂ ਵੜਨ ਦਿੱਤਾ ਤੇ ਪੰਜਾਬ ਭਾਜਪਾ ਪੰਜਾਬ ਦੇ ਪਿੰਡਾਂ 'ਚ ਕਿੰਨਾ ਕੁ ਵੜੀ ਸੀਗੀ? ਬਸ ਉਸੇ ਫੈਸਲੇ ਦੀ ਫੋਟੋ ਸਟੇਟ ਹੀ ਕਰਕੇ ਦੇਣ ਆਏ ਇਦਾਂ ਨੂੰ ਕਿ ਉਹ ਪੜ੍ਹ ਲਿਓ ਜੇ, ਅਮਲ ਦੇਖ ਲਿਓ ਜੀ ਕੀ ਹੋਇਆ ਸੀਗਾ। ਤੇ ਭਾਜਪਾ ਨੂੰ ਇੱਕ ਐਡਾ ਵੱਡਾ ਸਾਰਾ ਆਂਡਾ ਦੇ ਕੇ ਇੱਥੋਂ ਜਿਹੜਾ ਸੀਗਾ ਉਹ ਤੋਰਿਆ। ਠੀਕ ਹੈ, ਤੁਸੀਂ ਦੇਖੋ ਤੁਹਾਨੂੰ ਕੀ ਚਾਹੁੰਦੇ ਹੋ। ਇਹ ਪੰਜਾਬ ਦੇ ਐਮਐਲਏਜ਼ ਨੂੰ ਜਿਹੜਾ ਹੈਗਾ ਦੱਸਣ ਆਏ ਹੈਗੇ ਆ, ਭਾਜਪਾ ਦੀ ਪੈਰ ਨਹੀਂ ਲੱਗਣ ਦਿੱਤੇ ਪੰਜਾਬ 'ਚ ਕਿਸਾਨਾਂ ਨੇ। ਤੇ ਇਹ ਵੀ ਉਹਨਾਂ ਨੂੰ ਯਾਦ ਹੋਣਾ ਚਾਹੀਦਾ ਕਿ ਜੋ ਕਿਸਾਨ ਅੰਦੋਲਨ ਚੱਲਦਾ ਸੀਗਾ, ਖੱਟੜ ਦਾ ਹਵਾਈ ਜਹਾਜ਼ ਲੈਂਡ ਨਹੀਂ ਕਰਦਾ ਸੀ ਹਰਿਆਣੇ 'ਚ।
ਤੁਸੀਂ ਇਸ ਮੁਲਕ ਦੀ ਕਿਸਾਨ ਜਮਾਤ ਨਾਲ ਜੇ ਪੰਗਾ ਲਓਗੇ, ਉਹਦੀ ਰੋਜੀ ਰੋਟੀ ਖੋਹਣ ਦਾ ਯਤਨ ਕਰੋਗੇ, ਤੇ ਇਹਦੇ ਨਤੀਜੇ ਖੁਸ਼ਗਵਾਰ ਜਿਹੜੇ ਨਹੀਂ ਹੋਣਗੇ। ਇੱਕ ਗੱਲ ਅਸੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਾਰਪੋਰੇਟ ਦੇ ਸਾਹਮਣੇ ਅੜਿੱਕਾ ਜਿਹੜੀ ਕਿਸਾਨ ਲਹਿਰ ਆ, ਜਿਹੜਾ ਇਹ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਵੀ ਇਹ ਵਿਕਾਸ ਦੇ ਵਿਰੋਧੀ ਆ, ਅਸੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਵਿਕਾਸ ਨਹੀਂ ਵਿਨਾਸ਼ ਆ ਇਹ, ਅਸੀਂ ਵਿਨਾਸ਼ ਦੇ ਵਿਰੋਧੀ ਆ। ਕਾਰਪੋਰੇਟ ਪਰਚੂਨ ਦੇ ਖੇਤਰ 'ਚ ਆ ਗਿਆ, ਲੱਖਾਂ ਦੁਕਾਨਦਾਰ ਵਿਹਲੇ ਕਰਤੇ, ਵੱਡੇ ਵੱਡੇ ਮਾਲਸ ਖੁੱਲ ਗਏ। ਉਹ ਮਾਲਸ ਖੋਲ ਕੇ ਜਿਹੜੇ ਲੱਖਾਂ ਦੁਕਾਨਦਾਰ, ਛੋਟੇ ਵਪਾਰੀ ਬਰਬਾਦ ਕੀਤੇ ਜਾ ਰਹੇ ਆ, ਉਹ ਕੌਣ ਕਰ ਰਿਹਾ? ਉਹ ਕਾਰਪੋਰੇਟ ਕਰ ਰਿਹਾ ਨਾ। ਕਾਰਪੋਰੇਟ ਪੱਖੀ ਨੀਤੀਆਂ ਦੇ ਕਹਿ ਤੇ ਹੀ ਸਾਡੇ ਸਰਕਾਰੀ ਸਕੂਲ, ਜਿਹੜਾ ਹਾਲੀਵੁੱਡ ਦੇ ਸੈਂਕੜੇ ਲੋਕਾਂ ਨੇ ਅੰਦੋਲਨ ਕੀਤਾ ਨਾ, ਹਾਲੀਵੁੱਡ ਤੋਂ ਵੱਧ ਅਮੀਰ ਤਾਂ ਸਾਡਾ ਦੁਕਾਨਦਾਰ ਜਾਂ ਆਮ ਬੰਦਾ ਨਹੀਂ ਨਾ ਹੈਗਾਗਾ। ਜੇ ਹਾਲੀਵੁੱਡ ਦੇ ਐਕਟਰ ਐਕਟਰਸ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖਿਲਾਫ ਅੰਦੋਲਨ ਕਰ ਰਿਹਾ ਕਿ ਇਹਨੇ ਰੁਜ਼ਗਾਰ ਖੋਹ ਲੈਣਾ ਹੈਗਾ, ਤੇ ਇਹ ਸਾਰੇ ਦੇ ਵਿੱਚ ਕਾਰਪੋਰੇਟ ਜੋ ਦੁਨੀਆ ਤੇ ਲੋਕਾਂ ਦੀ ਰੋਜੀ ਰੋਟੀ ਖੋਹ ਰਿਹਾ, ਉਹਦੇ ਖਿਲਾਫ ਦੁਨੀਆ ਦੇ ਵਿੱਚ ਲਹਿਰ ਤੇ ਉਹਦੇ ਚ ਪੰਜਾਬ ਦੀ ਜਿਹੜੀ ਮੋਢਾ ਕਿਸਾਨ ਲਹਿਰ, ਇਹ ਬਹੁਤ ਇੱਕ ਵੱਡਾ ਰੋਲ ਪਲੇ ਕਰ ਰਹੀ ਆ। ਜਿੱਦਣ ਇਹਨੂੰ ਢਾਹ ਲਿਆ ਤੇ ਫਿਰ ਛੋਟਾ ਦਰਮਿਆਨਾ ਕਿਸੇ ਵੀ ਖੇਤਰ 'ਚ ਕਾਰਪੋਰੇਟ ਨੇ ਛੱਡਣਾ ਨਹੀਂ ਹੈਗਾ। ਇਸ ਕਰਕੇ ਸਰਕਾਰ ਦੇ ਕੂੜ ਪ੍ਰਚਾਰ 'ਚ ਨਾ ਆਓ ਕਿ ਵਿਕਾਸ ਦੇ ਵਿਰੋਧੀ ਆ, ਵਿਕਾਸ ਦੇ ਵਿਰੋਧੀ ਆ। ਜਿਹੜਾ ਕਿ ਹਰ ਗੱਲ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਹੇਵ ਜਿਹੜਾ ਟ੍ਰੈਫਿਕ ਹੌਲਦਾਰ ਹੁੰਦਾ ਵੀ ਟ੍ਰੈਫਿਕ ਰੋਕਦੇ, ਟ੍ਰੈਫਿਕ ਰੋਕਦੇ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਖੁੱਲੀ ਚੁਣੌਤੀ ਦਿੰਦੇ ਆ ਕਿ ਇਹ ਦੱਸੇ ਵੀ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ 'ਚ ਕਿੰਨੇ ਵਾਰੀ ਟ੍ਰੈਫਿਕ ਰੋਕਿਆ ਤੇ ਉਹਦੀ ਪਾਰਟੀ ਲੀਡਰਾਂ ਨੇ ਕਿੰਨੇ ਵਾਰੀ ਰੋਡ ਸ਼ੋਅ ਕਰਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਣਾ ਹੈਗਾ ਦੁੱਭਰ।
ਜੇ ਆਪਾਂ ਦੇਖੀਏ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੇ, ਤੁਸੀਂ ਦੱਸ ਰਹੇ ਹੋ ਕਿ ਕਿਸਾਨ ਲਹਿਰ ਤੁਸੀਂ ਹੈਗੇ ਹੋ ਤੇ ਕਿਸਾਨ ਲਹਿਰ ਨੂੰ ਜਿਸ ਤਰੀਕੇ ਨਾਲ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੋਲੀਟੀਕਲੀ ਸਿਆਸੀ ਤੌਰ ਤੇ ਉਹਦੀ ਪਾਰਟੀ ਨੂੰ ਜਿਵੇਂ ਦਿੱਲੀ ਦੇ ਵਿੱਚ ਲੋਕਾਂ ਨੇ ਪਛਾੜਿਆ, ਤਾਂ ਇਸ ਚੀਜ਼ ਤੋਂ ਮੁੱਖ ਮੰਤਰੀ ਨੂੰ ਕੀ ਪਤਾ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਵੀ ਉਹ ਆਪਣੀ ਪਾਰਟੀ ਦਾ ਹੀ ਨੁਕਸਾਨ ਕਰ ਰਿਹਾ?
ਦੇਖੋ, ਇਹ ਬਖਸ਼ੀਸ਼ ਜੀ, ਇੱਕ ਗੱਲ ਇਹ ਠੀਕ ਆ ਕਿ ਉਹਨਾਂ ਦੀ ਪਾਰਟੀ ਦਾ ਨੁਕਸਾਨ ਤਾਂ ਹੋਊਗਾ, ਜਿਹੜਾ ਵੀ ਪਾਰਟੀ ਲੋਕਾਂ ਨਾਲ ਟਕਰਾਊਗੀ ਨੁਕਸਾਨ ਹੋਊਗਾ, ਪਰ ਅਸੀਂ ਚਾਹੁੰਦੇ ਕਿ ਲੋਕ ਇਸ ਤੋਂ ਵੱਡੀ ਗੱਲ ਸਮਝਣ। ਪਾਰਟੀ ਇਹ ਚਲੀ ਜੂ, ਕੋਈ ਹੋਰ ਆ ਜੂਗੀ। ਜਿੰਨਾ ਚਿਰ ਜਿਹੜੀਆਂ ਨੀਤੀਆਂ ਨੇ ਕਾਰਪੋਰੇਟ ਪੱਖੀ, ਉਹਨਾਂ ਨੂੰ ਨਹੀਂ ਅਸੀਂ ਸਮਝਦੇ ਕਿ ਜਿੰਨਾ ਵੀ ਇਹ ਟੋਲਾ ਤੁਰਿਆ ਫਿਰਦਾ ਹੈਗਾ ਬਈ ਜਿਹੜੇ ਲੁਟੇਰੇ ਆ ਉਹ ਚੋਣਾਂ ਨਹੀਂ ਲੜਦੇਗੇ। ਅੰਬਾਨੀ ਅਡਾਨੀ ਐਮਐਲਏ ਬਣਦੇ ਆ, ਐਲਨ ਮਸਕ ਚੋਣਾਂ ਲੜਦਾ? ਉਹ ਇਹ ਉਹਨਾਂ ਦੇ ਕਰਿੰਦੇ ਆ। ਜੇ ਪਹਿਲੇ ਤੋਂ ਤੰਗ ਆ ਗਏ, ਉਹਨਾਂ ਨੇ ਇੱਕ ਨਵਾਂ ਮਤਲਬ ਜਿਹੜਾ ਸੀਗਾ ਉਹ ਸੰਦ ਖੜਾ ਕਰਤਾ ਲੋਕਾਂ ਸਾਹਮਣੇ। ਫੋਰਡ ਫਾਊਂਡੇਸ਼ਨ ਇਹਨਾਂ ਦੀ ਮਦਦ ਤੇ ਸੀ, ਵੱਡੇ ਕਾਰਪੋਰੇਟ ਘਰਾਣੇ ਇਹਨਾਂ ਦੀ ਮਦਦ ਤੇ ਸੀ, ਮੀਡੀਆ ਇਹਨਾਂ ਦੀ ਮਦਦ ਤੇ ਸੀ। ਜਦੋਂ ਝਾੜੂ ਪਾਰਟੀ ਖੜੀ ਕੀਤੀ ਗਈ, ਅੰਨਾ ਉਹ ਪੂਰਾ ਪਲਾਨਡ ਪ੍ਰੋਜੈਕਟ ਸੀ। ਅੰਨਾ ਹਜ਼ਾਰੇ ਨੂੰ ਜਦੋਂ ਇਹ ਪਾਰਟੀ ਸੱਤਾ 'ਚ ਆ ਗਈ, ਉਸ ਤੋਂ ਬਾਅਦ ਕਰਪਸ਼ਨ ਦਿਸਣੋਂ ਹਟ ਗਈ।
ਅੰਨੇ ਮਗਰ ਸਾਰੇ ਅੰਨੇ ਹੋ ਗਏ ਸੀ ਉਦੋਂ, ਠੀਕ ਆ? ਤੇ ਉਹ ਕੋਈ ਝਾੜੂ ਲੈ ਆਉਂਦਾ, ਕੱਲ ਨੂੰ ਕੋਈ ਪੋਚਾ ਲੈ ਆਉਣਗੇ, ਕੋਈ ਹੋਰ ਚੀਜ਼ ਲੈ ਆਉਣਗੇ। ਉਹਨਾਂ ਨੇ ਤਾਂ ਆਪਣੀ ਰਾਜ ਸੱਤਾ ਚਲਾਉਣੀ ਹੈਗੀ ਆ। ਜਦੋਂ ਕੋਈ ਪਾਰਟੀ ਲੋਕਾਂ 'ਚ ਬੇਪਰਦ ਹੋ ਜਾਂਦੀ ਆ ਤਾਂ ਸਰਮਾਏਦਾਰ ਕਾਰਪੋਰੇਟ ਘਰਾਣੇ ਇੱਕ ਨਵਾਂ ਸ਼ੰਸ਼ਨਾ ਲੋਕਾਂ ਨੂੰ ਦੇ ਦਿੰਦੇ ਆ ਕਿ ਉਹ ਵਜਾਈ ਜੋ। ਜਿਵੇਂ ਪਿੰਡਾਂ 'ਚ ਨਹੀਂ ਕਿ ਬੰਦੇ ਟੂਰਨਾਮੈਂਟ ਕਰਾਉਂਦੇ, ਉਹ ਪਿੰਡ ਦੀਆਂ ਪੰਜ ਛੇ ਟੀਮਾਂ ਬਣਾ ਲੈਂਦੇ, A B C D, ਯਾਰ ਆਪਦੀਆਂ ਦੋ ਫਾਈਨਲ 'ਚ ਲੈ ਜਾਈਏ, ਵੀ ਕੱਪ ਪਿੰਡ 'ਚ ਹੀ ਰਹਿ ਜੇ। ਠੀਕ ਹੈ, ਇਹ ਸਰਮਾਏਦਾਰੀ ਉਹ ਜਿਹੜੇ ਪਿੰਡਾਂ 'ਚ ਆਮ ਖੇਡਦੇ ਗੱਲ ਤਾਂ ਉਹਨਾਂ ਨੂੰ ਵੀ ਸਮਝ ਆਉਂਦੀ ਹੈਗੀ ਆ। ਇਸ ਕਰਕੇ ਉਹ ਸਮਝਣ, ਠੀਕ ਹੈ, ਕਿ ਆਪਾਂ ਕਹੀਏ ਵੀ ਯਾਰ ਐਤਕੀ ਇਹਨਾਂ ਨੂੰ ਸਭ ਕੁਝ ਸਿਖਾਉਣਾ, ਆਪਾਂ ਵੀ ਸਭ ਕੁਝ ਸਿੱਖੀਏ ਵੀ ਇਹ ਕੰਮ ਕਿਵੇਂ ਕਰਦੇ ਹੈਗੇ ਆ। ਠੀਕ ਆ, ਤਾਂ ਇਹ ਅਸੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਇਕੱਲਾ ਝਾੜੂ ਵਾਲਾ ਨਹੀਂ, ਇਹ ਨੀਤੀ ਨੂੰ ਸਮਝਣ ਕਿ ਕਾਰਪੋਰੇਟ ਸਰਮਾਏਦਾਰਾਂ ਦਾ ਰਾਜ ਆ, ਕਾਰਪੋਰੇਟ ਪੱਖੀ ਜਿਹੜੀਆਂ ਨੀਤੀਆਂ ਨੇ, ਕੋਈ ਵੀ ਪਾਰਟੀ ਆ ਜੇ ਵੋਟਾਂ ਤੁਹਾਡੀਆਂ ਲੈਂਦੀ ਆ, ਕੰਮ ਉਹਨਾਂ ਲਈ ਜਿਹੜੀ ਹੈਗੀ ਆ ਉਹ ਕਰਦੀ ਆ। ਇਸ ਕਰਕੇ ਆਪਣੀ ਚੇਤਨਾ ਵਧਾਈਏ, ਆਪਣੇ ਸੰਗਠਨ ਨੂੰ ਵਧਾਈਏ, ਖੁਦ ਮਜ਼ਬੂਤ ਹੋਈਏ ਤੇ ਆਪਣੀ ਹੋਣੀ ਲਿਖਣ ਵਾਲੇ ਪਾਸੇ ਵਧੀਏ।
ਭਗਵੰਤ ਮਾਨ ਹੋਰਾਂ ਨੇ ਚੰਡੀਗੜ੍ਹ ਧਰਨਾ ਲੱਗਣ ਨਹੀਂ ਦਿੱਤਾ, ਪਰ ਜਦੋਂ ਐਮਐਲਏਆਂ ਦੇ ਵੱਲ ਲੋਕ ਵਧੇ ਨੇ ਤੇ ਅੱਜ ਹੁਣ ਉਹਨਾਂ ਨੇ ਰੋਕਿਆ ਵੀ ਨਹੀਂਗਾ, ਇਹ ਕੀ ਨੀਤੀ ਹੈ?
ਦੇਖੋ, ਇਹ ਨੀਤੀ ਤਾਂ ਉਹੀ ਸਮਝ ਸਕਦੇ। ਅਸੀਂ ਤਾਂ ਹੁਣ ਇਹਦੇ ਫਰੀਦਕੋਟ ਖੜੇ ਆ, ਅਸੀਂ ਤਾਂ ਮੰਗ ਕਰਾਂਗੇ ਕਿ ਇਸ ਹਰੇਕ ਐਮਐਲਏ ਦੇ ਘਰ ਦੇ ਸਾਹਮਣੇ ਇੱਕ ਚੌਂਕੀ ਹੋਵੇ, ਕਿਉਂਕਿ ਜਿਸ ਤਰ੍ਹਾਂ ਦਾ ਮਾਨਸਿਕ ਤਵਾਜ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਹਿੱਲਿਆ ਹੋਇਆ, ਸਾਰੇ ਕਿਸਾਨ ਲਹਿਰ ਜੋਗੇ ਤਾਂ ਜਿੰਨੇ ਸਿਆਣੇ ਹੈ ਨਹੀਂ, ਹਨਾ? ਇਹ ਚੌਂਕੀ ਹੋਵੇ, ਸਿਕਿਉਰਿਟੀ ਇਹਨਾਂ ਦੀ ਐਮਐਲਏਜ਼ ਦੀ ਵਧਾਉਣੀ ਚਾਹੀਦੀ ਹੈਗੀ ਆ, ਕਿਉਂਕਿ ਇਹਨਾਂ ਦੇ ਐਮਐਲਏਜ਼ ਨੂੰ ਖਤਰਾ ਜਿਹੜਾ ਹੈਗਾ ਉਹ ਪੰਜਾਬ ਦੇ ਆਪਣੇ ਲੀਡਰ ਤੋਂ ਬਣਿਆ ਹੋਇਆ, ਉਹ ਇਹਨਾਂ ਵਾਸਤੇ ਲਗਾਤਾਰ ਖਤਰਾ ਜਿਹੜਾ ਹੈਗਾ ਵਧਾ ਰਿਹਾ ਹੈ।